ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵੇਰ ਤੋਂ ਲੈ ਕੇ ਅੱਜ ਆਪਾਂ ਇਸ ਮਥੂਟ ਫਾਈਨਾਂਸ ਕੰਪਨੀ ਅੱਗੇ ਧਰਨਾ ਦੇਈ ਬੈਠੇ ਆ, ਕਿਉਂਕਿ ਇੱਕ ਬਹੁਤ ਵੱਡਾ ਦੁਖਾਂਤ ਹੈ ਸਾਡੇ ਪੰਜਾਬ ਦਾ। ਇੱਕ ਪਾਸੇ ਅਸੀਂ ਮਿਹਨਤਾਂ ਇੰਨੀਆਂ ਕੀਤੀਆਂ, ਸਰਕਾਰਾਂ ਸਾਂਭਣ ਤੋਂ ਅਸਮਰੱਥ ਹੈ, ਤੇ ਦੂਜੇ ਪਾਸੇ ਸਾਨੂੰ ਇਸ ਤਰ੍ਹਾਂ ਦੀਆਂ ਫਾਈਨਾਂਸ ਕੰਪਨੀਆਂ ਅੱਗੇ ਆ ਕੇ ਤਰਲੇ ਕਰਨੇ ਪੈਂਦੇ ਆ, ਜਦੋਂ ਅਸੀਂ ਆਪਣੇ ਪੁੱਤਾਂ ਨੂੰ ਵਿਦੇਸ਼ਾਂ ਵੱਲ ਭੇਜਦੇ ਆ ਜਾਂ ਪਰਿਵਾਰਕ ਲੋੜਾਂ ਹੋਰ ਪੂਰੀਆਂ ਕਰਨੀਆਂ, ਉਦੋਂ ਇਹਨਾਂ ਦੀ ਲੁੱਟ ਦਾ ਸ਼ਿਕਾਰ ਸਾਨੂੰ ਹੋਣਾ ਪੈਂਦਾ ਹੈ। ਜਾਣੀ ਇਹ ਨਿੱਜੀ ਫਾਈਨਾਂਸ ਕੰਪਨੀਆਂ ਜਿਹੜੀਆਂ ਸਮੁੱਚੇ ਪੰਜਾਬ ਦੇ ਵਿੱਚ ਸੂਦਖੋਰੀ ਦਾ ਕੰਮ ਕਰਦੀਆਂ। ਆਪਾਂ ਪਹਿਲਾਂ ਸਮਝਦੇ ਹੁੰਦੇ ਕਿ ਸਾਡੇ ਆੜ੍ਹਤੀ ਭਰਾ ਸੂਦਖੋਰੀ ਦਾ ਕੰਮ ਕਰਦੇ ਆ, ਮਨਮਰਜ਼ੀ ਦਾ ਵਿਆਜ ਲਾਉਂਦੇ ਆ, ਚੱਕਰਵਰਤੀ ਵਿਆਜ ਹੈ, ਪਰ ਉਹਨਾਂ ਦੇ ਉੱਪਰ ਦੀ ਸਰਕਾਰ ਦੀ ਸ਼ਹਿ ਤੇ ਆਹ ਕੰਪਨੀਆਂ ਆਪਦੇ ਪੈਰ ਪਸਾਰ ਚੁੱਕੀਆਂ। ਜੇ ਅਸੀਂ ਆਪਦੀ ਸੋਨੇ ਗਹਿਣੇ ਰੱਖ ਕੇ ਆਪਦੀ ਕੋਈ ਲੋੜ ਦੀ ਪੂਰਤੀ ਕਰਨੀ ਹੈ ਪੈਸੇ ਟਕੇ ਰਾਹੀਂ, ਤਾਂ ਜਦੋਂ ਅਸੀਂ ਇਸ ਕੰਪਨੀ ਦੇ ਦਰ ਤੇ ਪਹੁੰਚਦੇ ਹਾਂ ਤਾਂ ਸਾਨੂੰ ਵਿਆਜ ਆ ਜਿਹੜਾ ਉਹ ਸੱਠ ਪੈਸੇ ਤੋਂ ਅੱਸੀ ਪੈਸੇ ਦੱਸਿਆ ਜਾਂਦਾ ਹੈ ਵੀ ਸਿਰਫ ਤੁਹਾਨੂੰ ਇੰਨਾ ਵਿਆਜ ਲੱਗੂਗਾ ਤੇ ਇੱਕ ਤੋਲੇ ਦੇ ਉੱਤੇ ਇੰਨੇ ਤੁਹਾਨੂੰ ਪੈਸੇ ਮਿਲਣੇ ਆ। ਜਾਣੀ ਉਹ ਤੋਂ ਬਾਅਦ ਦੇ ਵਿੱਚ ਜਦੋਂ ਅਸੀਂ ਆਪਣਾ ਸੋਨਾ ਇਹਨਾਂ 'ਚ ਫਸਾ ਲੈਂਦੇ ਆ, ਉਹਦੇ ਬਾਅਦ ਦੇ ਵਿੱਚ ਇਹਨਾਂ ਦੀ ਮਨਮਰਜ਼ੀ ਦੀ ਲੁੱਟ ਸ਼ੁਰੂ ਹੁੰਦੀ ਹੈ। ਜੇ ਇੱਕ ਮਹੀਨਾ ਨਹੀਂ ਕਿਸ਼ਤ ਭਰੀ ਗਈ, ਛੇ ਮਹੀਨੇ ਬਾਅਦ ਇੱਕ ਵਾਰੀ ਰੁਕ ਗਏ, ਤਾਂ ਇਹਨਾਂ ਦੇ ਦੁੱਗਣੇ ਵਿਆਜ ਹੁੰਦੇ ਆ। ਐਗਰੀਮੈਂਟ ਅੰਗਰੇਜ਼ੀ ਦੇ ਵਿੱਚ ਕੀਤੇ ਹੁੰਦੇ ਆ, ਕਹਿੰਦੇ ਆ ਸੱਠ ਪੈਸੇ, ਅੱਸੀ ਪੈਸੇ, ਤੇ ਉਹਦੇ ਉੱਤੇ ਡੇਢ ਡੇਢ ਰੁਪਈਆ ਸੈਂਕੜਾ ਇਹ ਪਹਿਲਾਂ ਹੀ ਸਾਤੋਂ ਦਸਤਖਤ ਅੰਗੂਠੇ ਕਰਵਾ ਕੇ ਰੱਖਦੇ ਆ। ਜਾਣੀ ਆਹ ਜਿਹੜੇ ਮਸਲੇ ਤੇ ਆਪਾਂ ਬੈਠੇ ਆ, ਇਸ ਪਰਿਵਾਰ ਨੇ ਤਕਰੀਬਨ ਸਾਡੇ ਸਮਝ ਮੁਤਾਬਕ ਚਾਰ ਲੱਖ ਤੋਂ ਪੰਜ ਲੱਖ ਦੇ ਵਿੱਚ ਵਿੱਚ ਨਗਦ ਪੈਸੇ ਲਏ ਆ, ਜਿਹੜੇ ਤਿੰਨ ਵਾਰਾਂ ਲਏ ਆ ਪੈਸੇ। ਉਹ ਤਿੰਨ ਵਾਰੀ ਸੋਨਾ ਰੱਖਿਆ ਲਗਾਤਾਰ ਪਰਿਵਾਰ ਨੇ। ਹਾਲਾਤ ਇਹ ਬਣੇ ਕਿ ਪਹਿਲਾਂ ਨੌਜਵਾਨ ਪੁੱਤ ਨੂੰ ਵਿਦੇਸ਼ ਭੇਜਣ ਵਾਸਤੇ ਆਪਦੇ ਗਹਿਣੇ ਗੱਟੇ ਇਸ ਬੈਂਕ ਦੇ ਵਿੱਚ ਰੱਖੇ। ਉਹ ਤੋਂ ਬਾਅਦ ਦੇ ਵਿੱਚ ਠੱਗਾਂ ਦਾ ਏਜੰਟ ਠੱਗ ਆ ਜਿਹੜੇ ਸਾਡੇ ਪੰਜਾਬ ਦੇ ਵਿੱਚ, ਉਹਨਾਂ ਦਾ ਸ਼ਿਕਾਰ ਉਹ ਨੌਜਵਾਨ ਹੋਇਆ ਤੇ ਦੁਬਾਰੇ ਭਾਈਚਾਰਕ ਤੌਰ ਤੇ ਅਸੀਂ ਸਾਡੇ ਪਿੰਡਾਂ ਦੇ ਲੋਕ ਕਦੇ ਨਹੀਂ ਭੱਜਦੇ ਹੁੰਦੇ। ਜਦੋਂ ਪਤਾ ਲੱਗ ਜੇ ਵੀ ਇਹਦੇ ਧੀ ਪੁੱਤ ਬਿਪਤਾ ਦੇ ਵਿੱਚ ਹੈ ਤਾਂ ਸਾਡੇ ਪਰਿਵਾਰ ਖੜਦੇ ਐ। ਉੱਥੇ ਵੀ ਪਰਿਵਾਰ ਖੜੇ ਐ, ਉਹਨਾਂ ਪਰਿਵਾਰਾਂ ਨੇ ਵੀ ਸਿਉਣਾ ਦਿੱਤਾ ਵੀ ਆਹ ਲਓ ਤੁਸੀਂ ਬੱਚੇ ਨੂੰ ਭੇਜੋ, ਉਹਨੂੰ ਛਡਾਉਣ ਦੀ ਕੋਸ਼ਿਸ਼ ਕਰੋ ਵੀ ਕੋਈ ਗੱਲ ਨਹੀਂ, ਜਦੋਂ ਹੋਏ ਤੁਸੀਂ ਸਾਡੇ ਸਿਉਣਾ ਮੋੜ ਦਿਓ, ਵਾਪਸ ਕਰ ਦਿਓ। ਤੇ ਇਸੇ ਤਰ੍ਹਾਂ ਤਿੰਨ ਵਾਰ ਇਹ ਪਰਿਵਾਰ ਲੋਨ ਲੈ ਚੁੱਕੇ ਆ ਸਿਉਣੇ ਦੇ ਉੱਤੇ। ਪਿਛਲੇ ਮਨਮਰਜ਼ੀ ਦਾ ਵਿਆਜ ਲਾ ਕੇ ਤਿੰਨ ਤਿੰਨ ਰੁਪਈਏ ਸੈਂਕੜੇ ਦਾ ਵਿਆਜ ਲੈ ਕੇ ਉਹਦੀ ਪੂਰਤੀ ਕਰਦੇ ਰਹੇ ਆ। ਨਵਾਂ ਸਿਉਣਾ ਲੈ ਕੇ ਉੱਤੇ ਬਹੁਤ ਥੋੜੀ ਰਕਮ ਇਹ ਦਿੰਦੇ ਰਹੇ ਆ। ਜਾਣੀ ਇਸ ਕਰਕੇ ਤਕਰੀਬਨ ਚਾਰ ਲੱਖ ਰੁਪਈਆ ਇਹ ਭਰ ਚੁੱਕੇ ਆ। ਤੇ ਉਹ ਪ੍ਰਿੰਸੀਪਲ ਕੱਢੇ ਕਹਿੰਦੇ ਆ, ਜਿਹਨੂੰ ਪ੍ਰਿੰਸੀਪਲ ਕਹਿੰਦੇ ਆ, ਉਹ ਵੀ ਸਾਰਾ ਵਿਆਜ ਹੈ। ਛੇ ਲੱਖ ਅੱਸੀ ਹਜ਼ਾਰ ਰੁਪਈਆ ਉਹ ਪ੍ਰਿੰਸੀਪਲ ਕਰੀ ਖੜੇ ਆ। ਉਹਦੇ ਉੱਤੇ ਪੰਜ ਲੱਖ ਰੁਪਈਆ ਜੇ ਵਿਆਜ ਦਾ ਹੋਰ ਹੈ, ਜਾਣੀ ਬਾਰਾਂ ਲੱਖ ਰੁਪਈਆ ਆਪਦਾ ਖਰਾ ਕਰੀ ਖੜੇ ਆ ਕਾਗਜ਼ਾਂ ਦੇ ਵਿੱਚ। ਸੋਨਾ ਵੀਹ ਤੋਲੇ ਹੈ, ਜਾਣੀ ਕੱਲਾ ਸੂਦਖੋਰੀ ਦਾ ਕੰਮ ਨਹੀਂ ਇਹ ਕਰਦੇ, ਉਹਦੇ ਨਾਲ ਦੀ ਨਾਲ ਉਹ ਵੀਹ ਤੋਲਿਆਂ ਦੇ ਉੱਤੇ ਅੱਖ ਹੈ ਵੀ ਉਹ ਵੀਹ ਤੋਲੇ ਕਿਵੇਂ ਹਜਮ ਕਰ ਲਈਏ ਅਸੀਂ। ਇਸ ਕਰਕੇ ਸਰਕਾਰ ਜਿਹਦੀ ਸ਼ਹਿ ਦੇ ਉੱਤੇ ਨਿੱਜੀ ਕੰਪਨੀਆਂ ਇਸ ਤਰ੍ਹਾਂ ਦੀਆਂ ਮਥੂਟ ਸਿਉਣਾ ਲੈ ਕੇ ਪੈਸੇ ਦੇਣ ਵਾਲੀਆਂ, ਕਰਜ਼ਾ ਦੇਣ ਵਾਲੀਆਂ, ਪਤਾ ਨਹੀਂ ਪੰਜਾਬ 'ਚ ਕਿੰਨੀਆਂ ਕਾ, ਸਾਡੇ ਪਾਤੜਾਂ 'ਚ ਦੋ ਆ, ਇੱਕ ਆ ਇੱਥੇ ਲਵੀ ਹੈ ਇਹਦੇ, ਉਹਦੇ ਗੇਟ ਅੱਗੇ ਵੀ ਆਪਾਂ ਪਹਿਲਾਂ ਬਹਿ ਕੇ ਗਏ ਹਾਂ। ਜਾਣੀ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਹੈ, ਕਿੰਨਿਆਂ ਕੁ ਨਾਲ ਵਧੀਕੀਆਂ ਹੋ ਰਹੀਆਂ, ਕਿੰਨੇ ਪਰਿਵਾਰਾਂ ਨੇ ਇਹਨਾਂ ਦੇ ਵਿੱਚ ਆਪਦਾ ਸੋਨਾ ਰੱਖਿਆ ਤੇ ਉਹ ਸੋਨੇ ਦੇ ਉੱਤੇ ਵਿਆਜ 'ਚ ਵਿਆਜ, ਵਿਆਜ 'ਚ ਵਿਆਜ, ਚੱਕਰਵਰਤੀ ਵਿਆਜ, ਜਾਣੀ ਸਾਡੇ ਆੜ੍ਹਤੀਏ ਭਰਾਵਾਂ ਨੂੰ ਪਿੱਛੇ ਮਾਤ ਦੇਤੀ। ਅੱਜ ਇੱਕ ਨੰਬਰ ਤੇ ਇਹ ਮਥੂਟ ਕੰਪਨੀਆਂ ਆਈਆਂ ਹੋਈਆਂ। ਸਾਡੀ ਇਸ ਗੱਲ ਚੋਂ ਨਹੀਂ, ਸਾਡੇ ਭਰਾ ਆਮ ਸਵਾਲ ਖੜੇ ਕਰਦੇ ਆ ਕਿ ਪਹਿਲਾਂ ਪੈਸੇ ਲੈਂਦੇ ਆ, ਬਾਅਦ ਦੇ ਵਿੱਚ ਧਰਨੇ ਲਾਉਂਦੇ ਆ। ਇਹ ਸਾਡੇ ਤੇ ਸਵਾਲ ਹੁੰਦੇ ਆ ਲੋਕਾਂ ਦੇ। ਅਸੀਂ ਸਾਫ਼ ਕਰਨੀ ਚਾਹੁੰਦੇ ਆ ਭਰਾਵੋ ਇਹ ਗੱਲ, ਜਥੇਬੰਦੀਆਂ ਨੇ ਕਦੇ ਕਿਸੇ ਨੂੰ ਨਹੀਂ ਰੋਕਿਆ, ਕਿਸੇ ਦੇ ਹੱਥੋਂ ਝੋਲਾ ਨਹੀਂ ਫੜਿਆ ਬਈ ਭਾਈ ਬੈਂਕ ਦੇ ਪੈਸੇ ਨਾ ਭਰ ਕੇ ਆ ਜਾਂ ਆੜ੍ਹਤੀਏ ਦੇ ਪੈਸੇ ਨਾ ਭਰ ਕੇ ਆ। ਹਾਲਾਤ ਤੇ ਸਮਾਂ ਹੁੰਦਾ ਹੈ, ਜਦੋਂ ਹਾਲਾਤ ਇਸ ਤਰ੍ਹਾਂ ਦੇ ਹੋ ਜਾਣ ਕਿ ਪਰਿਵਾਰ ਕਰਜ਼ਾ ਮੋੜਨ ਤੋਂ ਅਸਮਰੱਥ ਹੋ ਜੇ, ਉਸ ਪਰਿਵਾਰ ਤੇ ਮਾਰਾਂ ਪੈ ਜਾਣ। ਮਾਰ ਬਿਮਾਰੀਆਂ ਦੀ ਵੀ ਹੁੰਦੀ ਹੈ, ਮਾਰ ਫਸਲ ਦੀ ਵੀ ਹੁੰਦੀ ਹੈ, ਤੇ ਮਾਰਾਂ ਹੋਰ ਵੀ ਬਹੁਤ ਸਾਰੀਆਂ ਦੇ ਕਾਰਨ ਹੈ ਜਿਹੜੀਆਂ ਮਾਰਾਂ ਸਾਡੇ ਪਰਿਵਾਰਾਂ ਤੇ ਪੈਂਦੀਆਂ। ਉਦੋਂ ਹਾਲਾਤ ਬਣ ਜਾਂਦੇ ਆ ਕਿ ਅਸੀਂ ਕਰਜ਼ਾ ਮੋੜਨ ਤੋਂ ਅਸਮਰੱਥ ਹੋ ਜਾਂਦੇ ਆ।
ਉਹ ਸਮਝਦਾਰ ਲੋਕ ਜਿਹੜੇ ਚੇਤਨ ਹੈ, ਜਿਹੜੇ ਕਹਿੰਦੇ ਆ ਵਕਤ ਅਨੁਸਾਰ ਢਲ ਜਾਂਦੇ ਆ ਬਈ ਕੋਈ ਗੱਲ ਨਹੀਂ, ਦੇਖਾਂਗੇ, ਮੋੜ ਦਾਂਗੇ, ਸਮਾਂ ਬਦਲੂਗਾ। ਪਰ ਬਹੁਤ ਸਾਰੇ ਪਰਿਵਾਰ ਉਹ ਹੁੰਦੇ ਆ ਜਿਹੜੇ ਗਲਤ ਰਸਤਾ ਚੁਣ ਲੈਂਦੇ ਆ ਪਰਿਵਾਰ ਦੇ ਮੁਖੀਏ। ਉਹ ਅੱਗ ਵੀ ਸੇਕ ਰਿਹਾ ਸਾਡੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ, ਖੁਦਕਸ਼ੀਆਂ ਦਾ ਦੌਰ ਭਾਰੂ ਹੈ ਅੱਜ ਪੰਜਾਬ ਦੇ ਵਿੱਚ। ਇਸ ਕਰਕੇ ਅਸੀਂ ਗੱਲਬਾਤ ਦੇ ਵਿੱਚ ਵੀ ਇਹਨਾਂ ਨਾਲ ਬੈਠੇ ਅਧਿਕਾਰੀਆਂ ਨਾਲ ਗੱਲਬਾਤ ਦੇ ਵਿੱਚੋਂ ਆਪਾਂ ਦਲੀਲ ਨਾਲ ਗੱਲ ਕੀਤੀ ਹੈ ਕਿ ਤੁਸੀਂ ਸਾਨੂੰ ਦੱਸੋ ਵੀ ਆ ਪ੍ਰਿੰਸੀਪਲ ਜਿਹੜਾ ਤੁਸੀਂ ਕਹਿੰਦੇ ਹੋ ਛੇ ਲੱਖ ਅੱਸੀ ਹਜ਼ਾਰ ਰੁਪਈਆ, ਉਹ ਪਰਿਵਾਰ ਕਿੱਦੇ ਤੋਂ ਤੁਸੀਂ ਛੇ ਲੱਖ ਅੱਸੀ ਹਜ਼ਾਰ ਰੁਪਈਆ ਨਗਦ ਫੜ ਕੇ ਲੈ ਗਿਆ? ਤੁਸੀਂ ਕਦੇ ਇੱਕ ਲੱਖ ਦੋ ਹਜ਼ਾਰ ਦੇਤਾ, ਕਦੇ ਇੱਕ ਲੱਖ ਅਠਾਰਾਂ ਹਜ਼ਾਰ ਦੇਤਾ, ਜਾਣੀ ਉਹ ਨਾਲ ਦੀ ਨਾਲ ਤੁਸੀਂ ਵਾਪਸ ਕਰਾਉਂਦੇ ਰਹੇ ਹੋ ਤੇ ਆਹ ਛੇ ਲੱਖ ਅੱਸੀ।